ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੰਗਾਨਗਰ ਰਾਜਸਥਾਨ ਦੇ ਵਿੱਚ ਦੋ, ਤਿੰਨ, ਚਾਰ ਮਾਰਚ ਨੂੰ ਜਿਹੜਾ ਪਸ਼ੂ ਮੇਲਾ K P A R ਦਾ ਹੋ ਰਿਹਾ ਸੀ, ਉੱਥੋਂ ਵੱਡੀਆਂ ਗਾਵਾਂ ਐਚ ਐਫ ਦੇ ਵਿੱਚ ਮਿਲਕ ਦਾ ਜਿਹੜਾ ਮੁਕਾਬਲੇ, ਦੁੱਧ ਚਵਾਈ ਦੇ ਮੁਕਾਬਲੇ ਹੋ ਕੇ ਹਟੇ, ਉਹਨਾਂ ਵਿੱਚੋਂ ਇੱਕ ਗਾਂ ਨੇ ਪਹਿਲਾ ਨੰਬਰ ਪ੍ਰਾਪਤ ਕੀਤਾ ਹੈਗਾ ਤੇ ਨਾਲ ਇੱਕੋ ਘਰ ਦੂਜੀ ਵਾਰ ਉਹਨੇ ਤੀਜਾ ਸਥਾਨ ਪ੍ਰਾਪਤ ਕੀਤਾ। ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਦੁੱਧ ਕਿੰਨਾ ਕੱਢਿਆ ਤੇ ਇਹ ਕਿਹੜੇ ਸੀਮਨ ਦੀ ਆ, ਬਾਈ ਕਿੱਥੋਂ ਆਇਆ, ਕਿੰਨੇ ਕੁ ਪਸ਼ੂ ਆ। ਸੋ ਚੱਲਦੀ ਜਲਦੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤੁਹਾਨੂੰ ਵੀਰੇ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਾਈ ਜੀ।
ਤੁਹਾਡੇ ਜਿਹੜੀ ਗਾਂ ਪਹਿਲੇ ਨੰਬਰ ਤੇ ਇੱਕ ਤੀਜੇ ਨੰਬਰ ਤੇ ਨਾ, ਤੇ ਆਪਾਂ ਕਿਹੜੇ ਪਿੰਡ ਤੋਂ ਆ ਗਏ ਜੀ?
ਹਾਂਜੀ। ਆਪਣਾ ਪਿੰਡ ਦੋ ਕੇ ਕੇ ਆਈ ਰਾਜਸਥਾਨ ਚ।
ਤੋਗੇ ਕੇ ਕਿਹੜੇ ਜ਼ਿਲ੍ਹੇ ਚ ਆ ਗਏ ਜੀ?
ਹਾਂਜੀ। ਇਹ ਗੰਗਾਨਗਰ ਜ਼ਿਲ੍ਹੇ ਚ ਹੈ।
ਗੰਗਾਨਗਰ ਜ਼ਿਲ੍ਹੇ 'ਚ ਹੀ ਆ ਗਿਆ ਜੀ, ਰਾਜਸਥਾਨ ਦੇ ਵਿੱਚ। ਤੇ ਆਪਾਂ ਜਿਹੜੀ ਪਹਿਲੇ ਨੰਬਰ ਤੇ ਗਾਂ ਆ ਗਈ, ਪਹਿਲਾ ਨੰਬਰ ਜਿੱਤਿਆ ਇਹਨਾਂ ਨੇ, ਤੇ ਇਹਨੇ ਕਿੰਨਾ ਦੁੱਧ ਕੱਢਤਾ?
ਹਾਂਜੀ। ਇਹਨੇ ਸੰਤਾਲੀ ਲੀਟਰ ਕੱਢੇ।
ਪੂਰਾ ਸੰਤਾਲੀ ਜੀ?
ਹਾਂਜੀ।
ਪੂਰਾ ਸੰਤਾਲੀ ਕਿਲੋ ਇੱਕ ਦਿਨ ਦਾ, ਚੌਵੀ ਘੰਟਾ ਦੁੱਧ ਕੱਢਿਆ।
ਹਾਂ, ਚੌਵੀ ਘੰਟੇ ਦਾ।
ਤੇ ਜੇ ਆਪਾਂ ਗੱਲ ਕਰੀਏ ਇਹ ਕਿਹੜੇ ਸੀਮਨ ਦੀ ਵਹਿੜ ਹੈ?
ਇਹ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਇਹ ਇਹ ਵੀ ਇਸ ਦਾ ਗਿਆ, ਇਹ ਚਾਲੀ ਇੱਕ ਸੌ ਸੋਲਾਂ ਦੀ ਬੱਚੀ ਹੈ।
ਹਾਂਜੀ। ਸੈਗ ਦਾ ਜੀ।
ਸੂਆ ਕਿਹੜਾ ਸੂਈ ਵੀ ਉਹਨੇ? ਇਹ ਦੂਸਰੇ ਸੂਏ ਪਾਈ ਆਪਾਂ, ਵੱਡਿਆਂ ਗਾਵਾਂ ਦੀ ਪਾਈ ਸੀਗੀ ਤੇ ਸੰਤਾਲੀ ਕਿਲੋ ਦੁੱਧ ਕੱਢ ਕੇ ਪਹਿਲਾ ਨੰਬਰ ਜਿੱਤਾ।
ਦੂਸਰੇ ਸੂਈ ਹੈ। ਹਾਂਜੀ। ਸੰਤਾਲੀ ਕਿਲੋ
ਤੇ ਘਰੇ ਕਿੰਨੇ ਦੁੱਧ ਚੱਲਦੀ ਹੈ ਵਹਿੜ ਇਹ?
ਘਰੇ ਪਚਵੰਜਾ ਲੀਟਰ ਤੇ ਚੱਲਦੀ ਹੈ।
ਪਚਵੰਜਾ ਲੀਟਰ ਤੇ।
ਹਾਂਜੀ।
ਤੇ ਘਰ ਚ ਕਿੰਨੇ ਪਸ਼ੂ ਆਪਣੇ ਕੋਲੇ?
ਆਪਣੇ ਕੋਲੇ ਪੈਂਤੀ ਐਨੀਮਲ ਹੈ।
ਪੈਂਤੀ ਨੇ, ਸਾਰੇ ਐਚ ਐਫ ਦੀ ਨੇਗੇ?
ਐਚ ਥਾਰ ਪਾਰਕਰ ਵੀ ਹੈ।
ਥਾਰ ਪਾਰਕ ਵੀ ਨੇ, ਐਚ ਐਫ ਤੇ ਥਾਰ ਗਾਵਾਂ ਗਾਵਾਂ ਦਾ ਕੰਮ ਹੈਗਾ।
ਹਾਂਜੀ।
ਤੇ ਮੇਲੇ 'ਚ ਕਿੰਨੇ ਵਾਰ ਭਾਗ ਲਿੱਤਾ ਹੁਣ ਤੱਕ?
ਪਹਿਲੀ ਵਾਰੀ ਦਿੱਤਾ ਜੀ।
ਪਹਿਲੀ ਵਾਰੀ ਦੋ ਗਾਵਾਂ ਇਕੱਠੀਆਂ ਪਾ ਲਈਆਂ ਤੇ ਦੋਨੀ ਇੱਕ ਪਹਿਲਾ ਤੇ ਇੱਕ ਤੀਜਾ ਨੰਬਰ ਹੈ।
ਹਾਂਜੀ। ਹਾਂਜੀ।
ਠੀਕ ਆ, ਤੇ ਬਾਈ ਨੂੰ ਦੋ ਗਾਵਾਂ ਦੀ ਵਧਾਈਆਂ ਜ਼ਰੂਰ ਦੇਣੀਆਂ। ਚਾਲੀ ਇੱਕ ਸੌ ਸੋਲਾਂ ਦੀ ਤੁਹਾਨੂੰ ਬੈਕ ਸਾਈਡ ਤੋਂ, ਫਿਰ ਆਪਾਂ ਪਰਲੇ ਪਾਸੇ ਦੂਜੀ ਗਾਂ ਦੀ ਆਪਾਂ ਗੱਲ ਕਰਾਂਗੇ। ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤੇ ਚਾਲੀ ਇੱਕ ਸੌ ਸੋਲਾਂ ਦੀ ਵਹਿੜ ਨੇ ਪਹਿਲਾ ਨੰਬਰ ਜਿੱਤਿਆ। ਇਹ ਹੈਗੀ ਆ ਬਾਈ ਦੀ ਦੋ ਨੰਬਰ ਵਹਿੜ। ਇਧਰ ਛੜਾ ਵੀਰੇ, ਇਹ ਵਹਿੜ ਨੇ ਵੀ ਤੀਜਾ ਨੰਬਰ ਜਿੱਤਾ ਹੈਗਾ। ਤੇ ਇਹ ਵੀਰੇ ਦੁੱਧ ਕਿੰਨਾ ਕੱਢੀ ਜਿਹੜੀ ਦੋ?
ਇਹਨੇ ਚੁਤਾਲੀ ਲੀਟਰ ਦੁੱਧ ਕੱਢਿਆ।
ਚੁਤਾਲੀ ਚੁਤਾਲੀ ਪੂਰਾ ਕੱਢਤਾ ਨੇ।
ਹਾਂਜੀ। ਹਾਂਜੀ।
ਠੀਕ ਆ, ਤੇ ਚੁਤਾਲੀ ਲੀਟਰ ਕੱਢ ਕੇ ਤੀਜਾ ਨੰਬਰ ਪ੍ਰਾਪਤ ਕੀਤਾ ਹੈਗਾ।
ਤੀਜੇ ਨੂੰ।
ਤੇ ਇਹ ਕਿਹੜੇ ਸੀਮਨ ਦੀ ਹੈਗੀ?
ਇਹ ਜੁਪੀਟਰ ਦੀ ਹੈ, A B S ਦੀ।
A B S ਦੇ ਜੁਪੀਟਰ ਦੀ ਆ, ਉਹ ਚਾਲੀ ਇੱਕ ਸੌ ਸੋਲਾਂ ਦਾ A B S ਦਾ। ਤਕਰੀਬਨ ਜਿੰਨੇ ਤੁਸੀਂ ਦੇਖਿਆ ਪੀ ਡੀ ਐਫ ਦੇ ਉੱਪਰ ਵੀ ਜਿਹੜਾ ਜਾਂ ਹੋਰ ਕਈ ਦੇਖਿਆ ਤਾਂ A B S ਦਾ ਜਿਹੜਾ ਰਿਜ਼ਲਟ ਆ ਬਹੁਤ ਚੰਗਾ ਆ ਰਿਹਾ ਹੈਗਾ। A B S ਦੀਆਂ ਬੱਚੀਆਂ ਗਾਵਾਂ ਹੀ ਬਿਊਟੀ ਤੇ ਦੁੱਧ ਚ ਆ ਰਹੀਆਂ ਨੇਗੀਆਂ ਤੇ ਇਹਨੇ ਤੀਜਾ ਨੰਬਰ ਜਿੱਤਿਆ ਹੈਗਾ। ਇਹ ਇਹ ਦੋਨਾਂ ਗਾਵਾਂ 'ਚ ਕੋਈ ਵੀ ਗਾਂ ਕਿਤੇ ਮੁਕਾਬਲੇ 'ਚ ਨਹੀਂ ਪਾਈ ਗਈ ਤੇ ਨਾ ਹੀ ਆਪਾਂ ਕੋਈ ਹੋਰ ਪਸ਼ੂ, ਪਹਿਲਾ ਕੰਪੀਟੀਸ਼ਨ ਆ।
ਨਹੀਂ ਬਾਈ ਭਾਈ, ਪਹਿਲਾ ਕੰਪੀਟੀਸ਼ਨ ਹੀ ਲੜਿਆ ਬਾਈ ਜੀ ਆਪਣਾ। ਹਾਂਜੀ।
ਤੇ ਅੱਗੇ ਵਾਸਤੇ ਫਿਰ ਹੁਣ ਤਿਆਰੀ ਕਰਿਆ ਕਰੋਗੇ?
ਹਾਂਜੀ ਬਾਈ ਜੀ।
ਠੀਕ ਆ, ਤੇ ਤੁਹਾਡਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਜੀ ਕਰੀ।
nine eight two nine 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 three nine eight zero three.
ਹਾਂਜੀ ਠੀਕ ਆ, ਠੀਕ ਆ। ਤੇ ਜ਼ਿਆਦਾ ਤੁਸੀਂ ਮਨ ਕਿਹੜੀ ਕੰਪਨੀ ਦਾ ਵਰਤਦੇ ਹੋ ਤੁਸੀਂ ਹੋਰ ਫਾਰਮ ਦੇ ਵਿੱਚ?
A B S ਦਾ ਵਰਤਦੇ ਹਾਂ ਜੀ।
A B S ਦਾ ਹੀ। ਤੇ ਥਾਰ ਪਾਰਕ ਦੇ ਵਿੱਚ ਵੀ A B S ਦੀ ਵਰਤਦੇ ਹੋ?
ਹਾਂਜੀ। ਹਾਂਜੀ, ਐਸ ਏ ਜੀ ਦਾ ਵਰਤਦੇ ਹਾਂ। ਥਾਰ ਪਾਰਕਰ ਚ ਐਸ ਏ ਜੀ ਦਾ, ਸੈਗ ਦਾ।
ਐਸ ਆਈ ਜੀ ਦਾ। ਠੀਕ ਆ, ਠੀਕ ਆ। ਤੇ ਤੁਹਾਡੇ ਕੋਲ ਦੋਨੇ ਤਰ੍ਹਾਂ ਦੀ ਨਸਲ ਆ ਨਾ, ਐਚ ਐਫ ਵੀ ਹੈ, ਥਾਰ ਪਾਰਕ ਵੀ ਆ।
ਹਾਂਜੀ।
ਡਿਫਰੈਂਟ ਕੀ ਲੱਗਦਾ ਤੁਹਾਨੂੰ ਇਹਨਾਂ ਕੀ ਵੱਖਰਾ ਪਾਣਾ ਦੋਨਾਂ ਨਸਲਾਂ ਦਾ?
ਨਹੀਂ, ਜਿਵੇਂ ਦੁੱਧ ਚ ਤੇ ਇਹ ਅੱਗੇ ਉਹ ਦੇਸੀ ਗਾਂ ਦੇ ਸ਼ੌਂਕ ਨਾਲ ਰੱਖੀਆਂ ਆਪਾਂ ਥਾਰ ਪਾਰਕਰ।
ਹਾਂਜੀ ਠੀਕ ਆ, ਜਿਹੜੀ ਉਹ ਜਿਹੀ ਦੁੱਧ ਦੀ ਮਾਤਰਾ ਘੱਟ, ਉਹਦੀ ਕੁਆਲਿਟੀ ਚੰਗੀ ਹੁੰਦੀ ਹੈ ਨਾ।
ਹਾਂ, ਉਹਦੀ ਕੁਆਲਿਟੀ ਫੈਟ ਜ਼ਿਆਦਾ ਹੀ ਉਹਦਾ।
ਹਾਂ, ਉਹਦੀ ਆਪਣੀ ਗੁਣਵੱਤਾ ਜਾਣੀ ਦੀ ਤੇ ਇਹਦੀ ਆਪਣੀ ਗੁਣਵੱਤਾ ਨਾ।
ਹਾਂਜੀ। ਤੇ
ਤੇ ਵੀਰ ਨੇ ਦੋ ਗਾਵਾਂ, ਇੱਕ ਤੀਜੇ ਨੰਬਰ ਤੇ ਇਹ A B S Jupiter ਦੀ ਤੇ A B S ਚਾਲੀ ਇੱਕ ਸੌ ਸੋਲਾਂ ਦੀ ਪਹਿਲਾ ਨੰਬਰ ਜਿੱਤਿਆ ਜੀ, ਇੱਕ ਸੰਤਾਲੀ ਕਿਲੋ ਤੇ ਇੱਕ ਚੁਤਾਲੀ ਕਿਲੋ। ਤੇ ਤੁਹਾਡਾ ਐਡਰੈਸ ਦੁਬਾਰਾ ਫਿਰ ਲਾਸਟ 'ਚ ਬੋਲ ਦਿਓ ਕਿੰਨਾ ਹੈ।
ਪਿੰਡ ਦੋ ਕੇ ਕੇ, ਤਹਿਸੀਲ ਪਦਮਪੁਰ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਠੀਕ ਆ ਬਾਈ ਜੀ, ਸੋ ਬਾਈ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।